ਤੇ ਘਰ ਘਰ ਜਾ ਕੇ ਤੇ ਕੰਮ ਵੀ ਦੇਖ ਛੋਟਾ ਜਿਹਾ ਹੀ ਹੈ ਵਿਚਾਰੇ ਕੋਲੇ। ਆਪਾਂ ਫੱਟੀ ਦਿੱਤੀ ਕੱਢ। ਹਾਏ ਕੁੱਡੇ ਕੁੱਡੇ ਓਏ, ਅੱਜ ਤਾਂ ਬੈਟਰੀ ਖਰ ਬਚ ਗਈ। ਆ ਬੰਨੇ ਦੇ ਨਾ ਖਾਸੀ ਮਿੱਟੀ ਪਈ। ਹਾਂਜੀ ਦੋਸਤੋ, ਆ ਵੀਰ ਭਾਈ ਆਪਦੀ ਪੈਂਥ ਪੈਂਥਰ ਕਹਿੰਦੇ ਜੀ ਇਹਨੂੰ। ਇਹ ਵੀਰ ਭਾਈ ਸਿਆਲ ਦੇ ਮੌਕੇ 'ਚ ਧੁੰਦਾਂ 'ਚ ਵਿਚਾਰਾ ਪੈਂਥਰ ਲਈ ਫਿਰਦਾ ਤੇ ਘਰ ਘਰ ਜਾ ਕੇ ਤੇ ਕੰਮ ਵੀ ਦੇਖ ਛੋਟਾ ਜਿਹਾ ਹੀ ਹੈ ਵਿਚਾਰੇ ਕੋਲੇ। ਹੈ ਕਾਹਦਾ, ਕਿਵੇਂ ਕਿਸੇ ਕੋਟ ਦੇ ਜਾਂ ਜੈਕਟ ਦੇ ਜਾਂ ਹੁੱਡੀ ਦੇ ਕਿਸੇ ਦੀ ਕੋਈ ਜਿੱਪ ਖਰਾਬ ਹੁੰਦੀ ਆ, ਉਹ ਲਾ ਆਉਂਦਾ ਵੀਰ। ਤੇ ਬੂਟ ਪਾਲਸ਼ਾਂ ਵੀ ਕਰਦੇ ਹੋ ਹਨਾ ਜੀ, ਤੇ ਤਲੇ ਲਾਉਣੇ ਹੋ।
ਹੂੰ।
ਤੇ ਇਹ 'ਚ ਕੀ ਹੈ ਜੀ ਬੈਗ 'ਚ?
ਇਹ ਸਿੰਗੀਆਂ ਦਾ ਕੰਮ।
ਇਹ ਵੀਰ ਭਾਈ ਸਿੰਗੀਆਂ ਲਾਉਂਦਾ, ਕਿਵੇਂ ਗੋਡਿਆਂ 'ਚ ਬਾ ਆ ਜਾਂਦੀ ਹੈ, ਉਹੀ ਸਿੰਗੀਆਂ। ਆਇਆ ਕਿੱਥੋਂ ਹੈ ਵੀਰੇ ਤੁਸੀਂ?
ਮੰਡੀ ਕਾਲਾ।
ਮੰਡੀ ਭਾਈ ਕਾਲੇ ਵਾਲੀ ਤੋਂ ਆਇਆ ਭਾਈ ਇਹ। ਦੇਖ ਲੈ, ਇਹ ਘਰ ਘਰ ਬਾਹਰ ਅੱਗੇ ਜਾ ਕੇ ਹੋਕਾ ਦੇ ਕੇ ਨਾ ਦੇਖ, ਇਹੋ ਜਿਹੇ ਬੰਦੇ ਦੀ ਸਹਾਇਤਾ ਆਪਾਂ ਨੂੰ ਕਰਨੀ ਚਾਹੀਦੀ ਹੁੰਦੀ ਹੈ ਯਾਰ, ਗਰੀਬ ਬੰਦੇ ਦੀ। ਚਲੋ ਆਪਦਾ ਟਾਈਮ ਪਾਸ ਕਰਦਾ, ਕਬੀਲਦਾਰੀ ਦਾ ਖਰਾ ਕਰਨਾ ਵੀ ਚਾਹੀਦਾ ਹੈ। ਸ਼ਿਕਾਰੀ ਆ ਗਿਆ, ਦੇਖੀ ਓਏ ਭਗਤਾ। ਹਾਂਜੀ ਦੋਸਤੋ, ਆ ਦੇਖ ਹੀ ਲਿਆ ਤੂੰ ਤੇ ਸਾਰਿਆਂ ਨੂੰ ਭਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਆਪਣੀ ਆ ਭਾਈ ਹੱਥ ਨੇ ਜੇ ਬਾਰੀ ਇਹਦੀ ਕਰਨਾ ਆ ਦਾਗਤਰੀ। ਹੁਣ ਅੱਜ ਉਹਦੇ ਨਹੀਂ ਪਾਣੀ ਜਾਈ ਜਾਂਦਾ ਇੱਕ ਗੱਲ ਇਹ ਚ ਹੈ ਨਾ। ਤੇ ਇਹਦੇ ਲਾਉਣੇ ਪਲੇਟ, ਆਪਾਂ ਲਾਉਣੇ ਆ ਪਲੇਟ, ਤੁਸੀਂ ਲਿਓ ਦੇਖ। ਆਹ ਪਈ ਹੈ ਚਾਬੇ ਪਾਨੇ ਚੱਕ ਲੈ ਭਾਈ। ਚੱਲ ਹੈ ਵੀ ਹਰੇ ਬਾਈ ਜੀ, ਕਿਤੇ ਮੂੰਹ ਨਾ ਤਿਲਕ ਗਏ ਚ ਆ ਤਿਲਕਣ ਹੈ ਜ਼ਿਆਦਾ ਹੀ। ਆਹ ਤੇ ਨਟ ਦੀਆਂ ਚੂੜੀਆਂ ਹੋਵੇ ਆ, ਪਾਣੀ 'ਚ ਫੋਟੋ ਦੀਂਦੀ ਹੈ ਨਾ ਓਏ। ਆ ਦੇਖ ਪਾਣੀ 'ਚ ਓਏ ਖੜਿਆ ਮੈਂ ਚੂੜੀਆਂ ਦੇਖਦਾ, ਸਹੀ ਆ ਓਏ। ਉਹਦੀਆਂ ਤਾਂ ਵਾਲੇ ਦੀਆਂ ਖਰਾਬ ਹੋ ਗਈਆਂ। ਗਟੜੋ ਲਾ ਕੇ ਗਟੜੋ ਹਨਾ। ਇਹਦੇ ਵਿੱਚ ਪਹਿਲਾਂ ਆਪਾਂ ਗੱਟੇ ਲਾਉਣੇ ਆ। ਇਹਦੇ ਵਿੱਚ ਲਾਉਣੇ ਆ ਗਟੜੋ ਤੇ ਗੱਟੋ ਗੱਟੋ। ਪਹਿਲਾਂ ਤਾਂ ਇਹ ਗੱਟਾ ਧਰਾਂਗੇ ਜਦ ਇਹ ਹੁੰਦਾ ਬੇਕਾਰ ਹੀ ਹੈ ਸੌਦਾ ਯਾਰ ਇਹ। ਆਹ ਲਾਉਣੇ ਆ, ਆਹ ਇੱਧਰ ਪਿਆ ਸੀ ਸਮਾਨ ਆ ਦੇ।
ਆਹ ਤਾਂ ਹੋ ਗਿਆ ਡਨ। ਤੇ ਹੁਣ ਕੱਢਦੇ ਆਪਾਂ ਬੰਨੇ ਉਹ, ਆ ਚੱਲ ਗਏ। ਆਹ ਤਾਂ ਕੱਸ ਗਿਆ ਸੀ ਓਏ ਉਹ, ਆਹ ਤਾਂ ਬਲਵੀਰਾ ਕੱਸ ਗਿਆ ਸੀ, ਮੈਨੂੰ ਕਹਿੰਦਾ ਸੀ ਕਾਹ ਟੱਕਣ ਜਾ। ਓਕੇ ਦੀ ਰਿਪੋਰਟ ਆ ਵੀ। ਇਹ ਕੱਸਿਆ ਸੀ ਹੁਣ ਇਹ ਤੇ ਮਾੜਾ ਜਿਹਾ ਹੋਰ ਕੱਸਤਾ। ਆ ਬੰਨੇ ਦੇ ਨਾ ਖਾਸੀ ਮਿੱਟੀ ਪੈਂਦੀ ਹੈ ਇਹ ਤੇ, ਘੱਟੋ ਘੱਟ ਇੱਕ ਰੇੜੇ ਤੋਂ ਜ਼ਿਆਦਾ ਮਿੱਟੀ ਪੈਂਦੀ ਹੈ ਇਹ ਤੇ। ਇਹਦੇ ਨਾਲ ਲਾਉਣੇ ਆ ਟੱਕਰਾਂ। ਮਿੱਟੀ ਕਿੱਧਰ ਕੱਢ ਗਏ ਉਹ? ਉਸ ਤਾਂ ਇੱਧਰ ਹਟ ਦਿੰਦੇ ਨਾ। ਮੇਰੇ ਦੇਸ਼ ਕੀ ਮਾਟੀ ਕਹਾਂ ਡਾਲੇ ਹੋਏ। ਉਸ ਤਾਂ ਇਹਦੇ ਵਿੱਚ ਹੀ ਹਟ ਦਿੰਦੇ ਯਾਰ, ਇੱਥੇ ਪੱਲੀ ਨਹੀਂ ਲਿਆਂਦੀ ਹੈ ਨਾ ਉਹ।
ਹਾਂ।
ਹਾਂਜੀ ਦੋਸਤੋ, ਆਪਾਂ ਉਹ ਪਾਈਪ ਕੋਲੋਂ ਉਹ ਨੱਕਾ ਮਾਰਿਆ ਚੱਪੂ ਕਸੇ, ਹੁਣ ਆਹ ਤੀਜਾ ਨੱਕਾ ਹੈ। ਇਹ ਮਾਰ ਕੇ ਹੁਣ ਆਪਾਂ ਉਹ ਦੂਜੇ ਮਾਰਾਂਗੇ ਕਿ ਨਾ ਮਾਰਦੇ ਹਾਂ। ਇੱਥੇ ਪੱਲੀ ਲਾਉਣੀ ਪੈਂਦੀ ਹੈ, ਪਾਣੀ ਨਾ ਖੋਰ ਦਿੰਦਾ ਬੰਨੀ ਨੂੰ ਯਾਰ। ਇੱਥੇ ਇਹ ਖਤਰੋਂ ਕੇ ਖਿਲਾੜੀ ਵਾਲੇ ਬੰਨੇ ਆ, ਐ ਨਹੀਂ ਪਤਾ ਪਾਣੀ ਇੱਥੇ ਗਾਹ ਪਾ ਦੇ ਰਾਤ ਨੂੰ। ਚੂਹਿਆਂ ਦੀਆਂ ਖੱਡਾਂ ਬਾਹਲੀਆਂ ਯਾਰ, ਚੂਹਿਆਂ ਦੀਆਂ ਖੱਡਾਂ ਬਾਹਲੀਆਂ ਤੇ ਪਾਣੀ ਇੱਥੇ ਨਹੀਂ ਕੁਛ ਕਹਿੰਦਾ। ਹਾਂ ਖਾਲ ਇੱਥੋਂ ਵੀ ਖਤਰਾ ਥੋੜਾ, ਇੱਥੋਂ ਵੀ ਖਤਰਾ ਇੱਧਰ। ਕਦੋਂ ਪਾਣੀ ਉਹ ਵੱਟ ਤੇ ਪਰਾਂ ਜਾਊ, ਉਹਨੇ ਮੈਂ ਦਿਖਾ ਕੇ ਲਿਆਉਣਾ ਹੁਣ। ਕਿਰਾ ਮੀਂਹਾਂ ਵਾਲੇ ਨਹੀਂ ਮਾਰੇ ਸੀ ਘਰੇ, ਐਡੇ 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 ਮਾਰੇ ਸੀ ਘਰੇ ਉੱਥੇ। ਐ ਨਹੀਂ ਪਤਾ ਕੱਸੀ ਦਾ ਪਾਣੀ ਟੁੱਟ ਜੇ। ਇੱਧਰ ਆਪਾਂ ਹੱਥ ਨੇ ਹਨੇਰੇ ਜੇ ਥੋੜਾ ਹਨੇਰਾ ਹੋ ਜੂਗਾ, ਮੂੰਹ ਸੋਚ ਲਾ ਜੂ ਮੰਨ ਲਾਇਆ ਸਾਢੇ ਕੁ ਸੱਤ ਦੇ ਅੱਠ ਦੇ ਘਰਾਂ ਚ ਲਾ ਲਾ, ਤੇ ਪਾਣੀ ਕਈ ਵਾਰ ਟੁੱਟ ਜਾਂਦਾ ਹੁੰਦਾ।
ਚੱਲ ਉੱਥੇ ਚੱਲਦੇ ਆਂ, ਤਾਂ ਬਣੇ ਰਹੋ। ਆਹ ਕਣਕ ਹੀ ਪੈਣਗੇ ਘਰ ਇੱਥੋਂ ਦੀ। ਉਦੋਂ ਇੱਥੋਂ ਦੀ ਪਏ ਸੀ, ਆਹ ਮਿੱਟੀ ਵੀ ਦੀ, ਆਹ ਘਾਰਾ ਖੁੱਲਿਆ ਸੀ ਉਦੋਂ, ਕਦੋਂ ਮੀਂਹਾਂ ਵੇਲੇ ਬੰਨਿਆ ਸੀ ਮੈਂ। ਤੇ ਹੁਣ ਇਹ ਚ ਖੱਡਾਂ ਇੰਨੀਆਂ ਖੱਡਾਂ ਨਾ ਵੱਟ 'ਚ, ਇਹ ਉਹ ਬਾਣ ਜਾ ਕਿਹੜਾ ਆਪਾਂ ਇੱਧਰ ਆ ਗਏ ਸੜਕ ਕੰਨੀ ਖਰਾ। ਤੇ ਕਣਕ ਇਸ ਤਰ੍ਹਾਂ ਦੀ ਉਹਦੇ ਵਾਲੇ ਬਲੌਗ 'ਚ ਕਹੀ ਦਿੰਦੀ ਸੀ ਤੇ ਅੱਜ ਵਾਲੇ 'ਚ ਦੇਖੋ ਕਹੀ ਦਿੰਦੀ ਹੈ। ਇਹ ਰੇਹ ਪਾਈ ਤੋਂ ਬਾਅਦ ਇਹ ਇਹ ਜਿਹੀ ਹੋ ਗਈ। ਹੁਣ ਇਹਨੂੰ ਪਾਣੀ ਲਾਵਾਂਗੇ ਹੱਥ ਨੇ। ਆਹ ਵੱਟ ਦਾ ਖਤਰਾ ਮੈਨੂੰ, ਹੋਰ ਕੋਈ ਖਤਰਾ ਨਹੀਂ। ਚੱਲ ਦੇਖਦੇ ਆ, ਰਾਤ ਨੂੰ ਦੇਖਦੇ ਆ ਇਹਦੇ ਨਾਲ ਦੋ ਹੱਥ ਬਈ ਘਾਰੇ ਪੈਂਦੇ ਆ ਕਿ ਪੈਂਦੇ ਨਹੀਂ। ਇਹਦੇ ਖੱਡਾਂ ਹੀ ਬਾਹਲੀਆਂ ਯਾਰ, ਕੀ ਕਰਕੇ ਚੂਹਿਆਂ ਨੇ ਮਾਰਤਾ। ਚੂਹੇ ਨਹੀਂ ਲੋਟ ਆਉਂਦੇ, ਬੰਦੇ ਦਾ ਕੀ ਲੋਟ ਆਉਣਗੇ। ਚੂਹਾ ਇੱਕ ਨਿੱਕਾ ਜਿਹਾ ਜਾਨਵਰ, ਉਹੀ ਨਹੀਂ ਲੋਟ ਆਉਂਦਾ। ਆਹ ਦੇਖ ਕਿਵੇਂ ਆ ਸੀ। ਕਣਕਾਂ ਕੁਛ ਇਸ ਤਰ੍ਹਾਂ ਦੀਆਂ ਬਣ ਗਈਆਂ। ਇਹ ਪੰਜ ਕੁ ਦਿਨਾਂ 'ਚ ਹੀ ਰੰਗ ਵਟਾ ਗਈਆਂ ਓਏ। ਕਿਤੇ ਦੀ ਅੱਜ ਧੁੱਪ ਜੀ ਵੱਧ ਪਈ ਹੈ ਨਾ, ਅੱਜ ਵਾਲੀ ਧੁੱਪ ਨਾਲ ਕਣਕਾਂ ਸੋਹਣੀਆਂ ਹੋਈਆਂ। ਆ ਦੇਖ, ਇਹ ਉਹ ਲੰਮੇ 'ਚ ਕਿਹੜੇ ਮੈਂ ਸੁੱਕ ਭਰੂਰੇ ਬੀਜੀ ਸੀ ਉਹ ਕਣਕ ਆਹ, ਤੇ ਹੁਣ ਦੇਖ ਕੇ ਹੀ ਲੱਗਦੀ ਹੈ ਨਾ। ਕੁਛ ਤਾਂ ਦਿਨ ਦੇ ਛਪਾ ਨਾਲ ਹੀ ਕਣਕ ਸੋਹਣੀ ਲੱਗਦੀ ਹੁੰਦੀ ਖੈਰ ਕੋਈ ਵੀ ਹੈ, ਤੇ ਕੁਛ ਰੇਹ ਨਾਲ ਫਰਕ ਪੈ ਜਾਂਦਾ ਨਾ। ਕਾਲੀਆਂ ਕਾਲੀਆਂ ਹੀ ਹੁੰਦੀਆਂ ਕਣਕਾਂ ਸਾਰਿਆਂ ਦੀਆਂ ਓਏ। ਤੇ ਮੈਂ ਦੇਖ ਕੇ ਆਉਣਾ ਉਹ ਨੱਕੇ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਨਾ, ਹੱਥ ਨੇ ਜੇ ਬਾਰੀ ਹੈ ਭਾਈ ਆਪਣੀ ਤੇ ਲਾਵਾਂਗੇ। ਤੇ ਉਹ ਮੈਂ ਚੱਪੂ ਜੀ ਦੇਖ ਕੇ ਆਉਣਾ, ਫਿਰ ਦੇਖਦੇ ਹਾਂ ਕੀ ਗੱਲਬਾਤ ਬਣੂਗੀ। ਸੂਆ ਚੱਲੀ ਜਾਂਦਾ ਤੇ ਕਿਹੜੀ ਵਾਰੀ ਆਇਆ ਸੀ ਭਾਈ, ਉਹਨਾਂ ਤਾਂ ਚਾਰ ਚਾਰ ਹੀ ਲਵਾ ਜੂਗਾ, ਨਹੀਂ ਤਿੰਨ ਤਿੰਨ ਤਾਂ ਸਾਰੇ ਕਿਸਾਨਾਂ ਦੇ ਲਵਾ ਚੁੱਕਿਆ ਹੈਗਾ। ਆ ਮੱਛੀਆਂ ਫਿਰਦੀਆਂ ਦੇਖੀ ਭਾਈ, ਆਹ ਫਿਰਦੀਆਂ ਦੇ।
ਆਹ ਸੀਗੀਆਂ ਕਿੰਨੀਆਂ।
ਹੂੰ ਆਹ ਫਿਰਦੀਆਂ। ਇਹ ਭਾਈ ਡੱਗੀ ਇਹ ਪਾਈਪ ਲਾਈਨ ਜੀ ਆਉਂਦੀ ਉਹ ਉਧਰੋਂ ਪਿੱਛੋਂ। ਦੇਖਾ ਇੱਧਰ ਪਾਈਪ ਜੀ ਨਾ ਭਾਈ, ਆਹ ਸੀ। ਦੇਖ ਇਹਦੇ ਵਿੱਚ ਡਿੱਗੂਗਾ ਪਾਣੀ ਭਾਈ, ਆਪਾਂ ਵੱਢਣਾ ਕੀ ਸੀ ਪਾਣੀ। ਤੇ ਆਹ ਫੱਟੀ ਕੱਢ ਕੇ ਨਾ ਇੱਥੇ ਨਹੀਂ ਲੱਗਣੀ ਇਹ, ਇਹ ਉਹ ਪਰਲੇ 'ਚ ਲੱਗੂ, ਇਹ ਉਹਦੇ 'ਚ, ਇਹ ਇਹਦੇ 'ਚ ਲਾਉਣੀ ਇਹ, ਇਹਦੇ 'ਚ।
ਤੇ ਪਾਣੀ ਤੇ ਥੋੜਾ ਪਿੱਛੇ ਫਿਰਦਾ ਹੈਗਾ, ਉਹ ਉੱਥੋਂ ਕੱਢ ਦੇਣਗੇ ਫੱਟੀ ਤੇ ਆਪਾਂ ਗਿਰਾਂ ਕੱਢਦੇ ਹਾਂ ਯਾਰ। ਹਾਂ ਕੱਢ ਮੈਂ ਫੱਟੀ ਕੱਢਦਾ ਗਿਰਾਂ ਯਾਰ। ਆਪਾਂ ਫੱਟੀ ਦਿੱਤੀ ਕੱਢ ਇੱਥੋਂ ਆ ਦੇ, ਇੱਥੇ ਵੀ ਕੱਢੀ ਨਾ, ਆਹ ਵੀ ਮਿੱਟੀ ਬਾਹਰ ਕੱਢੀ। ਤੇ ਪਾਣੀ ਠੰਡਾ ਠੰਡਾ, ਤੇ ਉਹਨਾਂ ਇੱਕ ਦੋ ਦਿਨਾਂ ਦੀ ਨਾ ਧੁੰਦ ਨਹੀਂ ਆਈ ਗੀ, ਤੇ ਤਨੇ ਅੱਗੇ ਠੰਡੀ ਹਵਾ ਚੱਲਦੀ ਤੇ ਧੁੰਦ ਹੁੰਦੀ, ਤੇ ਅੱਜ ਹਜੇ ਤੱਕ ਤਾਂ ਸਾਫ਼ ਹੈ ਖਰਾ ਰਾਤ। ਤੇ ਹੁਣ ਉਹ ਪਿੱਛੋਂ ਪਾਣੀ ਛੱਡਦੇ ਆ, ਉਧਰੋਂ ਛੱਡ ਦੇਣਗੇ ਮੁੰਡੇ ਖਰਾ। ਤੇ ਆਪਾਂ ਇੱਥੇ ਵੇਟ ਕਰਦੇ ਹਾਂ, ਬਸ ਟਾਈਮ ਹੋ ਹੀ ਗਿਆ ਆਪਣਾ। ਚੱਲ ਉੱਥੇ ਆ ਕੀ ਚੱਲਿਆ ਉਹ ਬੰਬ ਜਿਹਾ ਖੜਕਾ ਵਾਹਵਾ ਆਇਆ ਖਰਾ। ਤੇ ਚੱਲਦੇ ਉਹ ਖਤਰੇ ਵਾਲੇ ਖਿਲਾੜੀ ਅੱਗੇ ਗਾਂ ਤੁਹਾਨੂੰ ਦਿਨੇ ਦਾ ਦਿਖਾਇਆ ਹੀ ਅੱਗੇ ਵਲੋਗ ਚ ਨਾ। ਚੱਲ ਦੇਖੀ ਜਾਊ ਫਿਰ। ਪਾਣੀ ਦੇ ਕਿੰਨੀ ਸਪੀਡ ਨਾਲ ਆਉਂਦਾ ਦੇਖੀ, ਨਹਿਰ ਦਾ ਪਾਣੀ ਜ਼ਿਆਦਾ ਹੁੰਦਾ ਹੈਗਾ। ਤੇ ਹਨੇਰਾ ਖਰਾ ਜ਼ਿਆਦੇ ਹੋ ਗਿਆ, ਕੁਛ ਨਹੀਂ ਦੀਂਦਾ, ਸੁੰਨ ਸਰਾਂ ਹੋ ਗਿਆ ਕੰਮ ਹੋਏ। ਤੇ ਆਪਾਂ ਇੱਧਰ ਲਿਆਏ ਸੀ ਪਾਣੀ ਭਾਈ, ਇਹ ਕਿੰਨੇ ਚਿਰ ਚ ਦਾ ਖਾਲ ਹੀ ਭਰਿਆ ਹੈਗਾ। ਤੇ ਲਾਉਣੇ ਆ, ਦੇਖਦੇ ਆ। ਆ ਬੰਨੇ ਬੁੰਨੇ ਦਾ ਮੈਂ ਮਾਰ ਗਿਆ ਸੀ, ਉਹ ਦੇਖੀਏ ਤੁਸੀਂ ਅੱਗੇ ਹੈ ਨਾ। ਇਹ ਬੈਟਰੀ ਉਹੀ ਬਰਕਰਾਰ ਆ ਇਹ। ਇਹ ਆਪ ਤੇ ਅੱਜ ਧੁੰਦ ਹੀ ਨਹੀਂ ਯਾਰ, ਇੰਨਾ ਸ਼ੁਕਰ ਹੈ। ਮਾੜੇ ਮਾੜੇ ਨਾ ਤਾਂ ਬੱਦਲ ਜੀ ਇੱਥੇ ਲਕੀਰਾਂ ਜਿਹੀਆਂ, ਫੋਨ 'ਚ ਤਾਂ ਕੀ ਦੀਨਗੀਆਂ ਖਰਾ। ਤੇ ਲੱਗ ਗਿਆ ਪੈਣਾ। ਹਾਂ, ਕਿਆਰੇ ਦੇ ਵਿੱਚ ਪਾਣੀ ਐਂਟਰ ਹੋ ਗਿਆ ਭਾਈ। ਆ ਝਾਗੀ ਜੀ ਕੱਢ ਦਿੰਦੇ, ਖੜ ਜਾ। ਆ ਘਾਹ ਫੂਸ ਜਿਹਾ ਕੱਢ ਦਿੰਦੇ, ਦੋ ਕਿਆਰਿਆਂ 'ਚ ਕਰਿਆ ਮੈਂ ਖਰਾ, ਪਾਣੀ ਵਧੂਗਾ। ਖੜ ਜਾ ਇੱਕ ਮਿੰਟ। ਪਾਣੀ ਦੀ ਸਪੀਡ ਦੇਖ, ਤੇ ਆ ਮੋੜ ਤੇ ਆ ਕੇ ਨਾ ਦੇਖੀ ਐਂ ਵੜਦਾ ਹੋਏ ਇਹਨੂੰ, ਆ ਮੋੜ ਜਿਹਨੂੰ ਆ ਦੇਖ, ਆ ਇਹਦੇ ਵਿੱਚ ਵੱਜਦਾ ਹੈ। ਤੇ ਕਿ ਉਹਨੂੰ ਪਾਣੀ ਅਸੀਂ ਵਢਾਵਾਂਗੇ ਤੇ ਥੋੜਾ ਜਿਹਾ ਰਹਿ ਜੂਗਾ ਇਹ। ਮੈਂ ਲਾ ਲਾ ਕੇ ਗਿਆ ਸਵਾਰ ਕੇ ਮਿੱਟੀ। ਇੱਥੇ ਨਾ ਮੈਂ ਪੱਲੀ ਭੁੱਲ ਗਿਆ ਯਾਰ, ਪੱਲੀ ਲਾਉਣੀ ਸੀ ਪਹਿਲਾਂ। ਰੋੜੇ ਲਾ ਰੱਖੇ ਸੀ ਹੱਸ ਪਏ ਆ ਠੀਕਰੇ ਠਾਕਰੇ ਜੇ, ਤੇ ਵੱਢੂ ਆ ਮੈਨੂੰ ਐ ਲੱਗਦਾ, ਤੇ ਕਈ ਵਾਰੀ ਐਂ ਹੋ ਜਾਂਦਾ ਹੁੰਦਾ ਇਹ। ਤੇ ਚੱਲ ਦੇਖਦੇ ਆ ਕਿੰਨਾ ਕੁ ਵਗ ਗਿਆ। ਕਿਹੜੀ ਇੱਕ ਦਿਨ ਮੈਂ ਤੁਹਾਨੂੰ ਦਿਨੇ ਨਹੀਂ ਅਗਲੇ ਬਲੌਗ 'ਚ ਦਿਖਾਈ ਸੀ ਨਾ ਖੱਡ ਜੀ। ਆਹ ਨਿਕਲੇ ਚੂਹੇ ਕਿੱਡੇ ਕਿੱਡੇ ਓਏ, ਆਹ ਸੀ ਦੇਖ, ਆਹ ਫਿਰਦੇ, ਆਹ ਸੀ, ਹਾਏ ਕਿੱਡੇ ਕਿੱਡੇ ਓਏ, ਆਹ ਸੀ ਇੱਕ ਆ ਜਾਂਦੇ, ਆ ਜਾਂਦੇ, ਲੈ ਦਿਖਾਤੇ ਨਾ ਤੁਹਾਨੂੰ ਲਾਈਵ। ਹੈ ਹੈ ਇੱਕ ਆ ਜਾਂਦਾ ਸਾਲੇ, ਇੱਥੇ ਵਿਆਹ ਚ ਆਏ ਹੋਗੇ।
ਰਾਤ ਦਾ ਟਾਈਮ ਹੋ ਗਿਆ ਤੇ ਆ ਨੱਕਾ ਦੇਖੋ। ਅੱਜ ਤਾਂ ਬੈਟਰੀ ਖੈਰ ਬਚ ਗਈ। ਤੇ ਆਹ ਪਾਣੀ ਦੇਖ ਆ। ਆਪਾਂ ਉਦੋਂ ਨੱਕੇ ਮਾਰੇ ਸੀ ਨਾ, ਆਹ ਕੱਢੀ ਸੀ ਉਦੋਂ ਮਿੱਟੀ ਇੱਥੋਂ ਆ ਦੇਖਾ। ਐਂ ਜਾਂਦਾ ਉਹਦੇ। ਹੁਣ ਉਹ ਦੂਜਾ ਕੋਈ ਬਾਈ, ਆਪਾਂ ਆਪਣੇ ਗਵਾਂਢੀ ਨੂੰ ਭਾਈ ਪਾਣੀ ਵਢਾਇਆ ਏ। ਤੇ ਆ ਭਈ ਆਪਣੀ ਟਿੰਡ ਫੌੜੀ ਚੱਕਦੇ ਆ, ਚੱਪਲਾਂ, ਜੋੜੇ, ਕਹੀ। ਕਣਕ ਨਾ ਤੇਲ ਚ ਪੈਰਾਂ ਸੁੰਨ ਹੋ ਜਾਂਦੀ, ਉਹ ਜਮਾ ਸੁੰਨ। ਤੇ ਜੇ ਤੂੰ ਪਾਣੀ ਚ ਵੜ ਜਾਏਗਾ, ਭਲਾ ਠੰਡਾ ਹੀ ਹੈ, ਫੇਰ ਸਹੀ ਹੋ ਜਾਂਦਾ ਹੈ। ਕਿਵੇਂ ਆ ਤੇਲ ਪੈ ਰਹੀ ਕਣਕ ਤੇ, ਇਹਦਾ ਜਮਾ ਬਸ ਬਰਫੀ ਬਣਾ ਦਿੰਦੇ ਆ। ਚਲੋ। ਹਾਂਜੀ ਦੋਸਤੋ, ਕਿਵੇਂ ਰਾਤ ਤੁਹਾਨੂੰ ਦੱਸਿਆ ਸੀ ਵੀ ਤੜਕੇ ਮਿਲਦੇ ਆ ਤੁਹਾਨੂੰ ਕਮੈਂਟਾਂ ਤੇ। ਕਿਹਨਾਂ ਨੇ ਪਿਛਲੇ ਬਲੌਗ 'ਚ ਕਮੈਂਟ ਕੀਤੇ ਸੀ, ਉਹ ਵੀਰਾਂ ਦੇ ਨਾਂ: ਸਿਮਰਜੀਤ ਸਿੱਧੂ ਤਾਰੂਆਣਾ, ਸਿਮਰਜੀਤ ਸਿੱਧੂ ਤਾਰੂਆਣਾ, ਉਹ ਵੀਰ ਦਾ ਧੰਨਵਾਦ ਕਰਦੇ ਆ ਭਾਈ, ਕਮੈਂਟ ਕੀਤਾ। ਤੇ ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆਂਗੇ, ਉਹਨਾਂ ਨੇ ਭਾਈ ਕਮੈਂਟ ਕੀਤਾ। ਤੇ ਸ਼ੇਰਾ ਸਿੰਘ ਸ਼ੇਰੂ, ਉਹਦਾ ਵੀ ਧੰਨਵਾਦ ਕਰਦੇ ਆ ਭਾਈ, ਕਮੈਂਟ ਕੀਤਾ ਕਿਹਨਾਂ ਨੇ। ਤੇ ਉਮੀਦ ਕਰਦਾ ਤੁਸੀਂ ਇਦਾਂ ਹੀ ਬਣੇ ਰਹੋਗੇ, ਕਮੈਂਟ ਕਰਦੇ ਰਹੋਗੇ। ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤਾਂ ਫਿਰ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ, ਹੈ ਨਾ। ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।